ਅੱਜ ਵੀ ਮੈਂ ਕਥਾ ਕਰ ਰਿਹਾ ਸੀ ਤੇ ਬੇਨਤੀ ਕੀਤੀ ਕਿ ਜਦੋਂ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਦੇ ਹੋ, ਬਰਾਤ ਚੜਾਉਂਦੇ ਹੋ ਨਾ, ਪੁੱਤਰ ਦੀ ਬਰਾਤ ਚੜ੍ਹਦੀ ਏ, ਬਰਾਤ ਚੜ੍ਹਨ ਤੋਂ ਪਹਿਲੋਂ ਗੁਰੂ ਗੋਬਿੰਦ ਸਿੰਘ ਦਾ ਸ਼ੁਕਰ ਕਰਿਆ ਕਰੋ, ਦਾਤਾ ਸਾਡੇ ਪੁੱਤਰਾਂ ਦੀਆਂ ਬਰਾਤਾਂ ਤਾਂ ਚੜ੍ਹ ਰਹੀਆਂ, ਤੁਸੀਂ ਆਪਣੇ ਚਾਰੇ ਪੁੱਤਰਾਂ ਨੂੰ ਲਾੜੀ ਮੌਤ ਦੇ ਨਾਲ ਵਿਆਹਿਆ। ਚਮਕੌਰ ਦੀ ਕੱਚੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ, ਗੁਰੂ ਗੋਬਿੰਦ ਸਿੰਘ ਜੀ ਕੋਲੋਂ ਲੰਘ ਗਏ। ਸਰਹੰਦ ਦੀਆਂ ਨੀਹਾਂ ਵਿੱਚ ਇੱਟਾਂ ਦੇ ਥੱਲੇ ਦੱਬੇ ਹੋਏ ਸਰੀਰ ਛੋਟੇ ਸਾਹਿਬਜ਼ਾਦਿਆਂ ਦੇ ਪਏ ਨੇ। ਸਤਿਗੁਰੂ ਜੀ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਬੈਠੇ ਨੇ, ਟਿੰਡ ਦਾ ਸਰ੍ਹਾਣਾ ਲਾ ਕੇ ਉਹ ਜੰਡ, ਉਹ ਖੂਹ, ਤੇ ਮਹਾਰਾਜ ਫਿਰ ਵੀ ਸ਼ੁਕਰ ਵਿੱਚ ਨੇ, ਕਹਿ ਉੱਠਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਮਹਾਰਾਜ ਕਹਿਣ ਲੱਗੇ, ਰੱਬ ਦੀ ਯਾਦ ਏ ਤੇ ਸਾਨੂੰ ਘਾਹ ਦਾ ਬਿਸਤਰਾ ਸੱਥਰ ਵੀ ਚੰਗਾ ਆ, ਭੱਠ ਖੇੜਿਆਂ ਦਾ ਰਹਿਣਾ। ਮਹਾਰਾਜ ਕਹਿਣ ਲੱਗੇ, ਵੱਡੇ ਵੱਡੇ ਗਦੇਲੇ ਲੱਗੇ ਹੋਣ, ਸੋਹਣੇ ਗੱਦੇ ਹੋਣ, ਮਹਿੰਗੇ ਤੋਂ ਮਹਿੰਗੇ, ਤੇ ਜੇ ਰੱਬ ਦੀ ਯਾਦ ਨਹੀਂ ਨਾ, ਭੱਠ ਭੱਠਾ ਤਪਦਾ ਹੈ ਨਾ। ਆ ਘਰਾਂ ਵਿੱਚ ਲੋਕ ਇਦਾਂ ਹੀ ਦੁਖੀ ਨੇ, ਅੰਦਰੋਂ ਅੰਦਰ ਹੀ ਤਪਤ ਰਹੇ ਨੇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਇਹ ਸ਼ਬਦ ਦੇ ਅਰਥ ਸਮਝੋ। ਮਹਾਰਾਜ ਕਹਿੰਦੇ, ਜੇ ਰੱਬ ਕੋਲ ਏ ਨਾ, ਤੇ ਫਿਰ ਭੁੱਬਲ ਤੇ ਘਾਹ ਤੇ ਪਏ ਹੋਏ ਵੀ ਆਨੰਦ ਏ। ਜੇ ਰੱਬ ਦੀ ਯਾਦ ਨਹੀਂ ਤੇ ਚੰਗੇ ਚੰਗੇ ਬਿਸਤਰੇ ਵੀ ਤਪਦੇ ਹੋਏ ਭੱਠਿਆਂ ਦੀ ਤਰ੍ਹਾਂ ਨੇ। ਸਤਿਗੁਰੂ ਜੀ ਰਹਿਮਤ ਕਰਨ, ਭੁੱਲਾਂ ਚੁੱਕਾਂ ਬਖਸ਼ ਦੇਣਾ।